ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅੱਜ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂਗੇ ਮਨੁੱਖੀ ਅੰਗਾਂ ਬਾਰੇ। ਮਨੁੱਖੀ ਅੰਗਾਂ 'ਚ ਕਿਹੜੇ ਅੰਗ 'ਚ ਕਿੰਨਾ weight ਹੁੰਦਾ, ਮਨੁੱਖੀ ਅੰਗਾਂ ਦੇ weight ਬਾਰੇ ਅੱਜ ਗੱਲ ਕਰਾਂਗੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂਗੇ ਆਪਾਂ ਬ੍ਰੇਨ ਦੀ, ਦਿਮਾਗ ਦੀ। ਦਿਮਾਗ 'ਚ weight ਹੁੰਦਾ ਹੈਗਾ ਆਪਣੇ 1250 ਤੋਂ ਲੈ ਕੇ 1400 ਗ੍ਰਾਮ ਹੁੰਦਾ ਹੈਗਾ। ਜਿਹੜਾ ਹਾਰਟ ਹੁੰਦਾ, ਦਿਲ ਹੁੰਦਾ, ਉਹਦੇ 'ਚ ਹੁੰਦਾ ਹੈਗਾ 25 ਤੋਂ 30 ਗ੍ਰਾਮ। ਜਿਹੜੇ ਲੰਗਸ ਆ ਜਾਂਦੇ ਆਪਣੇ, ਜਿਵੇਂ ਖੱਬਾ ਲੈਫਟ ਸਾਈਡ ਲੰਗਸ ਆ ਜਾਂਦਾ, ਉਹਦੇ 'ਚ ਹੁੰਦਾ ਹੈਗਾ 325 ਤੋਂ 425 ਗ੍ਰਾਮ। ਜਿਹੜਾ ਰਾਈਟ ਸਾਈਡ ਲੰਗਸ ਹੁੰਦਾ ਆਪਣੇ, ਉਹਦੇ ਜਿਵੇਂ ਮੰਨ ਲਓ ਆਪਾਂ ਕਹਿ ਦਿੰਦੇ ਹਾਂ ਸੱਜਾ ਫੇਫੜਾ, ਉਹਦੇ 'ਚ ਹੁੰਦਾ ਹੈਗਾ 350 ਤੋਂ 550 ਗ੍ਰਾਮ। ਨੈਕਸਟ ਆ ਜਾਂਦਾ ਹੈਗਾ ਲਿਵਰ। ਲਿਵਰ 'ਚ ਆਪਣੇ weight ਹੁੰਦਾ ਹੈਗਾ 1500 ਗ੍ਰਾਮ ਤੋਂ 1800 ਗ੍ਰਾਮ, ਹੈ ਨਾ। ਫਿਰ ਆ ਜਾਂਦੀ ਹੈਗੀ ਸਪਾਈਨਲ ਕੋਰਡ ਹੁੰਦੀ ਹੈ, ਰੀੜ੍ਹ ਦੀ ਹੱਡੀ, ਉਹਦੇ 'ਚ 25 ਤੋਂ 30 ਗ੍ਰਾਮ ਹੁੰਦਾ ਹੈਗਾ। ਫਿਰ ਆ ਜਾਂਦੀ ਹੈਗੀ ਆਪਣੀ ਸਪਲੀਨ, ਤਿੱਲੀ, ਇਹਦੇ 'ਚ ਹੁੰਦਾ 120 ਤੋਂ 1800 ਗ੍ਰਾਮ, 120 ਤੋਂ, ਸੌਰੀ, 180 ਗ੍ਰਾਮ ਹੁੰਦਾ ਹੈਗਾ, ਹੈ ਨਾ। ਫਿਰ ਆ ਜਾਂਦੇ ਆ ਗੁਰਦੇ ਆਪਣੇ, ਗੁਰਦਿਆਂ 'ਚ ਹੁੰਦਾ 125 ਤੋਂ 150 ਗ੍ਰਾਮ। ਫਿਰ ਆ ਜਾਂਦਾ ਆਪਣੇ ਪ੍ਰੋਸਟੇਟ, ਪ੍ਰੋਸਟੇਟ ਹੁੰਦਾ ਹੈਗਾ 15 ਤੋਂ 30 ਗ੍ਰਾਮ। ਫਿਰ ਆ ਜਾਂਦਾ ਯੂਟਰਸ, ਯੂਟਰਸ ਹੁੰਦਾ ਹੈਗਾ 100 ਤੋਂ 115 ਗ੍ਰਾਮ। ਫਿਰ ਹੁੰਦਾ ਆਪਣੇ ਸਟਮਕ, ਪੇਟ, 150 ਗ੍ਰਾਮ ਤੋਂ ਲੈ ਕੇ 200 ਗ੍ਰਾਮ। ਦੋਸਤੋ, ਇਹ ਜਾਣਕਾਰੀ ਵਧੀਆ ਲੱਗੀ, ਅੱਗੇ ਸ਼ੇਅਰ ਕਰੋ। ਧੰਨਵਾਦ।